ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਠ ਪੋਹ ਨੂੰ ਦੁਨੀਆ ਦਾ ਅਨੋਖਾ ਯੁੱਧ ਹੋਇਆ, ਜਿਸ ਵਿੱਚ ਪੰਜ ਸਿੰਘਾਂ ਦੇ ਜਥੇ ਨੇ ਦਸ ਲੱਖ ਫੌਜ ਦਾ ਮੁਕਾਬਲਾ ਕੀਤਾ। ਅੱਠ ਪੋਹ ਦੀ ਸ਼ਾਮ ਨੂੰ ਪੰਥ ਨੇ Guru Gobind Singh Ji ਨੂੰ ਹੁਕਮ ਸੁਣਾਇਆ ਕਿ ਜਿਤਨੀ ਜਲਦੀ ਹੋਵੇ ਗੜ੍ਹੀ ਵਿੱਚੋਂ ਸੁਰੱਖਿਅਤ ਚਲੇ ਜਾਓ। ਪੰਥ ਦੇ ਹੁਕਮ ਅੱਗੇ ਗੁਰੂ ਜੀ ਸੀਸ ਨਿਵਾ ਕੇ ਚਮਕੌਰ ਦੀ ਗੜ੍ਹੀ ਨੂੰ ਛੱਡਦੇ ਹਨ ਅਤੇ ਤੀਰਾਂ ਦੀ ਬੁਛਾੜ ਕਰਦੇ ਹੋਏ ਘੇਰੇ ਤੋਂ ਪਾਰ ਲੰਘ ਜਾਂਦੇ ਹਨ। ਰਾਤ ਦਾ ਗੂੜ੍ਹਾ ਹਨੇਰਾ ਹੈ, ਕੰਡਿਆਲੀਆਂ ਝਾੜੀਆਂ ਹਨ। ਪੈਦਲ ਚੱਲ ਚੱਲ ਕੇ ਝਾੜੀਆਂ ਦੇ ਨਾਲ ਅੜ ਕੇ ਗੁਰੂ ਜੀ ਦਾ ਜਾਮਾ ਲੀਰੋ ਲੀਰ ਹੋ ਚੁੱਕਾ ਹੈ, ਪੈਰਾਂ ਵਿੱਚ ਛਾਲੇ ਪੈ ਚੁੱਕੇ ਹਨ। ਸਾਰੀ ਰਾਤ ਚੱਲਦੇ ਰਹੇ। ਸਵੇਰ ਹੋਈ, ਗੁਰੂ ਜੀ ਕਿੜੀ ਪਿੰਡ ਦੇ ਕੋਲ ਪਹੁੰਚੇ। ਇੱਥੇ ਦੋ ਗੁੱਜਰ ਸਨ, ਜਿਨ੍ਹਾਂ ਦਾ ਨਾਮ, ਇੱਕ ਦਾ ਨਾਮ ਅਲਫ ਅਤੇ ਦੂਜੇ ਦਾ ਨਾਮ ਗਾਮੂ ਸੀ। ਇਹਨਾਂ ਨੇ ਗੁਰੂ ਜੀ ਨੂੰ ਪਹਿਚਾਣ ਲਿਆ ਤੇ ਗੁਰੂ ਜੀ ਨੂੰ ਪਕੜਨ ਵਾਸਤੇ ਸ਼ੋਰ ਮਚਾਉਣਾ ਸ਼ੁਰੂ ਕਰ ਦਿੱਤਾ। ਗੁਰੂ ਜੀ ਨੇ ਇਸ਼ਾਰੇ ਦੇ ਨਾਲ ਸਮਝਾਇਆ, ਪਰ ਇਹ ਬਾਜ ਨਹੀਂ ਆਏ। ਫਿਰ ਗੁਰੂ ਜੀ ਨੇ ਕੁਝ ਮੋਹਰਾਂ ਇਹਨਾਂ ਵੱਲ ਸੁੱਟੀਆਂ, ਇਹਨਾਂ ਨੇ ਦੌੜ ਕੇ ਉਹ ਮੋਹਰਾਂ ਚੁੱਕ ਲਈਆਂ ਤੇ ਫਿਰ ਗੁਰੂ ਜੀ ਦਾ ਪਿੱਛਾ ਕਰਨ ਲੱਗੇ ਗੁਰੂ ਜੀ ਨੂੰ ਪਕੜਨ ਵਾਸਤੇ। ਗੁਰੂ ਜੀ ਨੇ ਇਹਨਾਂ ਦੋਨਾਂ ਨੂੰ ਹੀ ਝਟਕਾ ਦਿੱਤਾ। ਇਹ ਸਾਰਾ ਹੀ ਇਲਾਕਾ ਮੁਸਲਮਾਨਾਂ ਦੀ ਜਗੀਰ ਸੀ ਤੇ ਇਸ ਇਲਾਕੇ ਦੇ ਵਿੱਚੋਂ ਦੀ ਲੰਘਣਾ ਕੋਈ ਸੌਖੀ ਗੱਲ ਨਹੀਂ ਸੀ, ਖਤਰੇ ਤੋਂ ਖਾਲੀ ਨਹੀਂ ਸੀ। ਇਸ ਕਰਕੇ ਗੁਰੂ ਜੀ ਆਮ ਰਸਤੇ ਤੋਂ ਹਟ ਕੇ ਚੱਲ ਰਹੇ ਸਨ, ਖੇਤਾਂ ਵਿੱਚੋਂ ਦੀ ਅਤੇ ਜੰਗਲ ਦੇ ਵਿੱਚ ਦੀ। ਲਗਭਗ ਕੋਈ ਵੀਹ ਕੁ ਮੀਲ ਦਾ ਪੈਂਡਾ ਤੈਅ ਕੀਤਾ ਹੋਵੇਗਾ। ਸਤਿਗੁਰੂ ਜੀ ਘਣੇ ਜੰਗਲ ਦੇ ਵਿੱਚ ਚਲੇ ਗਏ ਤੇ ਜੰਗਲ ਦੇ ਵਿੱਚੋਂ, ਕਿਉਂਕਿ ਬਾਰਾਂ ਪਹਿਰ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਸੀ, ਗੁਰੂ ਜੀ ਨੂੰ ਕੁਝ ਸ਼ੱਕਿਆ ਹੋਇਆ ਜੰਗਲ ਦੇ ਵਿੱਚੋਂ ਮਲਿਆਂ ਦੇ ਨਾਲੋਂ ਬੇਰ ਤੋੜ ਕੇ ਗੁਰੂ ਜੀ ਨੇ ਪੇਟ ਦੀ ਭੁੱਖ ਨੂੰ ਸ਼ਾਂਤ ਕੀਤਾ। ਫਿਰ ਆਰਾਮ ਕਰਨ ਵਾਸਤੇ ਜੰਗਲ ਦੇ ਵਿੱਚ ਲੇਟ ਗਏ। ਜਦੋਂ ਤਿੰਨ ਪਹਿਰ ਰਾਤ ਬੀਤ ਗਈ, ਗੁਰੂ ਜੀ ਨੇ ਅਗਾਂਹ ਮਾਲਵੇ ਵੱਲ ਨੂੰ ਚੱਲਣਾ ਸ਼ੁਰੂ ਕੀਤਾ। ਇੰਨੀ ਦੇਰ ਨੂੰ ਸਵੇਰ ਹੋ ਗਈ ਤੇ ਸਾਹਮਣੇ ਮਾਛੀਵਾੜਾ ਪਿੰਡ ਜਿਹੜਾ ਸੀ ਦਿਖਾਈ ਦੇਣ ਲੱਗ ਪਿਆ। ਇੱਥੇ ਇੱਕ ਘਣਾ ਸੰਘਣਾ ਬਾਗ ਸੀ ਤੇ ਇਸ ਬਾਗ ਦੇ ਵਿੱਚ ਗੁਰੂ ਜੀ ਆਰਾਮ ਕਰਨ ਵਾਸਤੇ ਲੇਟ ਗਏ। ਇੱਥੇ ਖੂਹ ਦੀ ਇੱਕ ਟਿੰਡ ਸੀ, ਜਿਸ ਦਾ ਸਤਿਗੁਰਾਂ ਨੇ ਸਿਰਹਾਣਾ ਲਿਆ ਤੇ ਆਰਾਮ ਕਰਨ ਵਾਸਤੇ ਲੇਟ ਗਏ।
ਇੰਨੀ ਦੇਰ ਨੂੰ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਵੀ ਆਪਸ ਦੇ ਵਿੱਚ ਮਿਲ ਚੁੱਕੇ ਸਨ ਤਾਰਿਆਂ ਦੀ ਸੇਧ ਤੇ ਚਲਦੇ ਚਲਦੇ। ਇਹ ਤਿੰਨੋਂ ਹੀ ਸਿੰਘ ਗੁਰੂ ਜੀ ਦੀ ਭਾਲ ਕਰ ਰਹੇ ਸਨ ਅਤੇ ਭਾਲ ਕਰਦਿਆਂ ਕਰਦਿਆਂ ਬਾਗ ਦਾ ਕਾਮਾ ਮਿਲਿਆ ਤੇ ਉਸ ਨੂੰ ਪੁੱਛਿਆ। ਉਸ ਨੇ ਦੱਸਿਆ ਕਿ ਤੁਹਾਡੇ ਵਰਗਾ ਹੀ ਇੱਕ ਆਦਮੀ ਬਾਗ ਦੇ ਵਿੱਚ ਲੇਟਿਆ ਪਿਆ ਹੈ। ਉਸ ਨੂੰ ਨਾਲ ਲੈ ਕੇ ਭਾਈ ਦਇਆ ਸਿੰਘ ਜੀ, ਮਾਨ ਸਿੰਘ ਜੀ, ਧਰਮ ਸਿੰਘ ਜੀ ਗੁਰੂ ਜੀ ਦੇ ਕੋਲ ਪਹੁੰਚਦੇ ਹਨ। ਸਹਿਜੇ ਦੇ ਨਾਲ ਗੁਰੂ ਜੀ ਨੂੰ ਜਗਾਇਆ ਅਤੇ ਫਤਿਹ ਗਜਾਈ। ਆਪਣੇ ਪਾਤਸ਼ਾਹ ਬਾਜਾਂ ਵਾਲੇ ਮਾਹੀ, ਫੌਜਾਂ ਵਾਲੇ, ਤਖਤਾਂ ਵਾਲੇ, ਕਲਗੀਆਂ ਵਾਲੇ ਮਾਹੀ ਨੂੰ ਇਸ ਤਰ੍ਹਾਂ ਜ਼ਮੀਨ ਤੇ ਲੇਟੇ ਦੇਖ ਕੇ ਸਿੰਘਾਂ ਦੇ ਕਲੇਜੇ ਦਾ ਰੁੱਗ ਭਰ ਗਿਆ ਤੇ ਉਹਨਾਂ ਦੇ ਅੱਖਾਂ ਵਿੱਚੋਂ ਅੱਥਰੂ ਵਹਿ ਤੁਰੇ। ਫਤਿਹ ਗਜਾਈ ਔਰ ਮੇਲ ਮਿਲਾਪ ਹੋਇਆ, ਗੱਲਬਾਤ ਹੋਈ। ਬਾਗ ਦਾ ਕਾਮਾ ਆਪਣੇ ਮਾਲਕ ਗੁਲਾਬੇ ਦੇ ਕੋਲ ਪਹੁੰਚਿਆ ਤੇ ਆ ਕੇ ਕਹਿਣ ਲੱਗਾ ਕਿ ਇਸ ਤਰ੍ਹਾਂ ਦੇ ਆਦਮੀ ਬਾਗ ਦੇ ਵਿੱਚ ਆਏ ਹੋਏ ਹਨ। ਗੁਲਾਬਾ ਜਲਦੀ ਦੇ ਨਾਲ ਆਇਆ, ਆ ਕੇ ਸਤਿਗੁਰਾਂ ਦੇ ਦਰਸ਼ਨ ਕੀਤੇ, ਨਮਸਕਾਰ ਕੀਤੀ ਤੇ ਸਤਿਗੁਰਾਂ ਨੂੰ ਆਪਣੇ ਘਰ ਲੈ ਗਿਆ। ਬੜੀ ਸ਼ਰਧਾ ਭਾਵਨੀ ਦੇ ਨਾਲ ਉਸ ਨੇ ਸੇਵਾ ਕੀਤੀ, ਕਿਉਂਕਿ ਇਹ ਇਲਾਕਾ ਜਿਹੜਾ ਹੈ ਮੁਸਲਮਾਨਾਂ ਦੀ ਜਗੀਰ ਹੋਣ ਕਰਕੇ ਖਤਰਾ ਜਿਹੜਾ ਹੈ ਉਹ ਬਣਿਆ ਹੋਇਆ ਹੈ ਅਤੇ ਵਜ਼ੀਰ ਖਾਨ ਦੇ ਢੰਡੋਰਚੀ ਪਿੰਡਾਂ ਦੇ ਵਿੱਚ ਢੰਡੋਰਾ ਪਿੱਟ ਰਹੇ ਹਨ ਕਿ Guru Gobind Singh Ji ਜਾਂ ਉਹਨਾਂ ਦੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਕੋਈ ਪਨਾਹ ਨਾ ਦੇਵੇ ਤੇ ਜਿਹੜਾ ਉਹਨਾਂ ਨੂੰ ਪਨਾਹ ਦੇਵੇਗਾ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ ਤੇ ਜਿਹੜਾ ਗੁਰੂ ਜੀ, ਗੁਰੂ ਜੀ ਦੇ ਸਿੰਘ ਅਤੇ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਫੜਾਵੇਗਾ ਉਹਨਾਂ ਨੂੰ ਇਨਾਮ ਦਿੱਤੇ ਜਾਣਗੇ। ਇਸ ਕਰਕੇ ਗੁਲਾਬੇ ਨੇ ਗੁਰੂ ਜੀ ਦਾ ਉਤਾਰਾ ਚੁਬਾਰੇ ਦੇ ਵਿੱਚ ਕੀਤਾ। ਇੱਥੋਂ ਦੇ ਹੀ ਰਹਿਣ ਵਾਲੇ ਗੁਰੂ ਜੀ ਦੇ ਸ਼ਰਧਾਲੂ ਦੋ ਮੁਸਲਮਾਨ ਭਰਾ ਨਬੀ ਖਾਨ ਤੇ ਗਨੀ ਖਾਨ, ਜੋ ਕਿ ਘੋੜਿਆਂ ਦਾ ਵਪਾਰ ਕਰਦੇ ਸਨ ਤੇ ਅਕਸਰ ਹੀ Guru Gobind Singh Ji ਦੇ ਪਾਸ ਇਹ ਘੋੜੇ ਵੇਚਣ ਵਾਸਤੇ ਆਇਆ ਕਰਦੇ ਸਨ। ਜਦੋਂ ਇਹਨਾਂ ਨੂੰ ਪਤਾ ਚੱਲਿਆ ਤੇ ਦੋਵੇਂ ਭਰਾ ਗੁਲਾਬੇ ਦੇ ਘਰ ਆਏ, ਸਤਿਗੁਰਾਂ ਦੇ ਦਰਸ਼ਨ ਕੀਤੇ ਅਤੇ ਆਪਣੇ ਘਰ ਸਤਿਗੁਰਾਂ ਨੂੰ ਲੈ ਗਏ। ਬੜੀ ਸ਼ਰਧਾ ਭਾਵਨੀ ਦੇ ਨਾਲ ਇਹਨਾਂ ਨੇ ਸਤਿਗੁਰਾਂ ਦੀ ਸੇਵਾ ਕੀਤੀ ਤੇ ਵਿਚਾਰਾਂ ਕੀਤੀਆਂ ਕਿ ਇਹ ਇਲਾਕਾ ਜਿਹੜਾ ਹੈ ਖਤਰੇ ਤੋਂ ਖਾਲੀ ਨਹੀਂ ਹੈ, ਇਸ ਕਰਕੇ ਕੋਈ ਵਿਉਂਤ ਬੱਦੀ ਕੀਤੀ ਜਾਵੇ ਤੇ ਗੁਰੂ ਜੀ ਨੂੰ ਇਸ ਇਲਾਕੇ ਵਿੱਚੋਂ ਸੁਰੱਖਿਅਤ ਮਾਲਵੇ ਦੇ ਇਲਾਕੇ ਤੱਕ ਪਹੁੰਚਾਇਆ ਜਾਵੇ।